ਦੇਖੋ ਜੀ, ਸਸਤੀ ਖੁਰਾਕ ਆਪਾਂ ਪਾਈ ਹੈ ਜਿਹੜੀ ਘੱਟ ਖਰਚੇ ਤੇ ਵਧੀਆ ਖੁਰਾਕ। ਬਹੁਤ ਹੀ ਇਹਦੇ 'ਚ ਜਿਹੜੇ ਜ਼ਰੂਰੀ ਲੋੜੀਂਦੇ ਤੱਤ ਨੇ, ਉਹ ਇਹਦੇ 'ਚ ਮੁਰਗੀ ਨੂੰ ਮਿਲਣਗੇ। ਤੇ ਆਪਾਂ ਇਸ ਤਰ੍ਹਾਂ ਇਹ ਪਾਇਆ, ਗੱਟਾ ਹੀ ਰੱਖਤਾ ਇਹਨਾਂ ਦੇ ਮੂਹਰੇ ਤੇ ਤੁਹਾਨੂੰ ਦਿਖਾਇਆ ਵੀ ਹੋਇਆ ਵੀਡੀਓ ਦੇ ਵਿੱਚ ਸਾਰਾ। ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਮੁਰਗੀ ਦੀ ਸਾਈਨਿੰਗ ਦੇਖੋ, ਔਰਗੈਨਿਕ ਆਂਡਾ ਦੇਣਾ ਇਹ ਖਾ ਕੇ ਖੁਰਾਕ, ਠੀਕ ਹੈ। ਪੂਰੀ ਵੀਡੀਓ ਦੇਖੋ ਤੇ ਕਿੱਥੋਂ ਮਿਲਣੀ ਹੈ, ਕਿਵੇਂ ਇਹ ਸਸਤੀ ਖੁਰਾਕ ਆਪਾਂ ਲੈ ਸਕਦੇ ਹਾਂ। ਸਸਤੀ ਤੇ ਵਧੀਆ ਖੁਰਾਕ ਕਹਿ ਸਕਦੇ ਹਾਂ ਇਹਨੂੰ, ਪੂਰੀ ਟੌਪ ਦੀ ਖੁਰਾਕ ਹੈ, ਠੀਕ ਹੈ ਜੀ। ਜੜੀ ਬੂਟੀਆਂ ਨੇ ਇਹਦੇ ਵਿੱਚ, ਸਾਰਾ ਤੁਸੀਂ ਵੀਡੀਓ 'ਚ ਦੇਖੋਗੇ। ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਅਗਲੀ ਵੀਡੀਓ ਕਿਸ ਵਿਸ਼ੇ ਤੇ ਪਾਈਏ ਆਪਾਂ। ਹਾਂਜੀ, ਸਤਿ ਸ੍ਰੀ ਅਕਾਲ। Grewal Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਮਿਹਰਾਂ ਭਰਿਆ ਹੱਥ ਬਣਾਈ ਰੱਖੇ ਸਾਰੇ ਆ ਵੀਰਾਂ ਤੇ ਜਿਹੜੇ ਵੀਡੀਓ ਦੇਖ ਰਹੇ ਹੋ ਜਾਂ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ। ਤੇ ਬੇਨਤੀ ਹੈ ਵੀ ਸਬਸਕ੍ਰਾਈਬ, ਤੁਸੀਂ ਪਿਆਰ ਬਹੁਤ ਦੇ ਰਹੇ ਹੋ ਜੀ, ਠੀਕ ਹੈ। ਮੇਰਾ ਵੀ ਫਰਜ਼ ਬਣਦਾ, ਮੈਂ ਵੀ ਇਹੀ ਹੈ ਵੀ ਚਾਹੇ ਮੈਂ ਵੀਡੀਓ 2-3 ਦਿਨ ਦੇ ਗੈਪ ਨਾਲ ਆਪਾਂ ਪਾਈ ਜਾਣੀਆਂ ਨੇ ਤੇ ਤੁਹਾਨੂੰ ਪੂਰੀ ਜਾਣਕਾਰੀ ਦੇਣੀ ਹੈ। ਮੁਰਗੀ ਆਂਡਾ ਨਾ ਦਿੰਦੀ ਹੋਵੇ, ਠੀਕ ਹੈ ਜੀ, ਮੰਨ ਲਓ ਵੀ ਮੁਰਗੀ 5 ਮਹੀਨੇ ਦੀ ਹੋ ਗਈ, ਆਂਡਾ ਨਹੀਂ ਦੇਣ ਲੱਗੀ, ਤੁਸੀਂ ਬਸ ਸਿਰਫ ਕਮੈਂਟ ਕਰਨਾ ਹੈ, ਆਪਾਂ ਉਹਦੇ ਤੇ ਵੀਡੀਓ ਪਾ ਕੇ ਪੂਰੀ ਜਾਣਕਾਰੀ ਦੇ ਦੇਣੀ ਹੈ ਪ੍ਰੋਪਰ। ਬਰਡ ਖੰਭ ਖਾਂਦੇ ਹੋਣ, ਲੜਦੇ ਹੋਣ ਜ਼ਿਆਦਾ, ਤੇ ਉਹ ਕਮੈਂਟ ਕਰ ਦਿਓ, ਠੀਕ ਹੈ ਜੀ। ਤੇ ਅੱਜ ਦਾ ਜਿਹੜਾ ਵਿਸ਼ਾ ਹੈ ਆਪਣਾ, ਇਹ ਉਹੀ ਹੈ ਵੀ ਘੱਟ ਖੁਰਾਕ, ਜਾਣੀ ਸਸਤੀ ਖੁਰਾਕ ਪਾ ਕੇ ਆਪਾਂ ਇਹਨਾਂ ਤੋਂ ਵੱਧ ਆਂਡੇ ਕਿਵੇਂ ਲੈ ਸਕਦੇ ਹਾਂ, ਵੱਧ ਤੋਂ ਵੱਧ ਮੁਨਾਫਾ ਕਿਵੇਂ ਕਮਾ ਸਕਦੇ ਹਾਂ ਤੇ ਸੌਖਾ ਤਰੀਕਾ, ਸੌਖੇ ਢੰਗ ਨਾਲ ਕਿਵੇਂ ਪਾਲ ਸਕਦੇ ਹਾਂ ਇਹਨਾਂ ਨੂੰ, ਵੀ ਕੋਈ ਜ਼ਿਆਦਾ ਆਪਾਂ ਨੂੰ ਮਤਲਬ ਇਹ ਨਹੀਂ ਹੈਗਾ ਵੀ ਟਾਈਮ ਜ਼ਿਆਦਾ ਦੇਣਾ ਪੈਂਦਾ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇਹਦਾ ਪਾਰਟ 2 ਅੱਜ ਆਪਾਂ ਕਰਾਂਗੇ ਵੀ ਇਹ ਕਿੱਥੋਂ ਲੈਣੀ ਹੈ ਖੁਰਾਕ, ਕਿੱਥੋਂ ਮਿਲ ਜਾਂਦੀ ਹੈ ਤੇ ਕਿਵੇਂ ਇਹਨੂੰ ਆਪਾਂ ਪਾ ਸਕਦੇ ਹਾਂ, ਉਹ ਸਾਰਾ ਤਰੀਕਾ ਤੁਹਾਨੂੰ ਦੱਸ ਦਿਆਂਗੇ ਜੀ। ਤੇ ਇਹਦੇ ਪਾਉਣ ਦੇ ਹੋਰ ਵੀ ਕਈ ਫਾਇਦੇ ਨੇ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਆਪਣੀ ਮੁਰਗੀ ਦੇਖੋ, ਬਹੁਤ ਵਧੀਆ ਬਰਡ ਨੇ ਆਪਣੇ ਕੋਲੇ। ਤੇ ਬਾਕੀ ਨਾਲ ਇਹ ਬੇਨਤੀ ਹੈ ਵੀ ਅੱਜ ਦਾ ਵਿਸ਼ਾ ਤਾਂ ਇਹ ਹੋ ਗਿਆ ਵੀ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰ ਲਿਓ, ਤੁਸੀਂ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ। ਤੇ ਇੱਕ ਬੇਨਤੀ ਹੋਰ ਹੈ ਜੀ, ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਤੁਸੀਂ ਮੈਨੂੰ ਦੱਸ ਦਿਆ ਕਰੋ ਵੀ ਕਿਸ ਵਿਸ਼ੇ ਤੇ ਵੀਡੀਓ ਪਾਉਣੀ, ਆਪਾਂ ਜ਼ਰੂਰ ਪਾਵਾਂਗੇ। ਤੇ ਇੱਕ ਇਹ ਹੈ ਬੇਨਤੀ ਬਈ ਤੁਸੀਂ ਜਿਨ੍ਹਾਂ ਨੇ ਨਵਾਂ ਸ਼ੁਰੂ ਕਰਨਾ ਹੈ, ਉਹ ਜ਼ਰੂਰ ਵੀਡੀਓ ਪਿਛਲੀਆਂ ਵੀ ਦੇਖ ਲਿਆ ਕਰੋ ਜੀ ਨਾਲ, ਤੇ ਦੇਖ ਸਕਦੇ ਹੋ। ਤੇ ਜਿਨ੍ਹਾਂ ਨੇ ਮੁਰਗੀ ਲੈਣੀ ਹੈ, ਉਹ ਬੁਕਿੰਗ ਕਰਵਾ ਸਕਦੇ ਹੋ ਤੁਸੀਂ। RIR ਮੁਰਗੀ ਦੀ ਲੋੜ ਹੈ ਜਿਨ੍ਹਾਂ ਨੂੰ, ਠੀਕ ਹੈ, ਉਹ ਲੈ ਸਕਦੇ ਹੋ। ਤੇ ਇਹ ਜਿਹੜੀ ਮੁਰਗੀ ਦੇਖ ਰਹੇ ਹੋ ਤੁਸੀਂ, ਮੁਰਗੇ ਵੀ ਨੇ ਇਹਨਾਂ ਦੇ ਵਿੱਚ, ਤੇ ਇਹ ਆਪਾਂ ਰੱਖੇ ਹੋਏ ਨੇ। ਤੇ ਬਾਕੀ ਆਪਾਂ ਬੱਕਰੇ ਤੇ ਮੁਰਗੇ ਦਾ ਅਚਾਰ ਵੀ ਆਪਾਂ ਤਿਆਰ ਕਰਦੇ ਹਾਂ ਜੀ ਹਰ ਸਾਲ, ਤੇ ਇੱਕ ਨੰਬਰ A grade ਅਚਾਰ ਹੁੰਦਾ ਆਪਣਾ।
ਤੇ ਉਹ ਤੁਸੀਂ ਜਿਨ੍ਹਾਂ ਨੇ ਬੁਕਿੰਗ ਕਰਾਉਣੀ ਹੈ, ਬੁਕਿੰਗ ਕਰਵਾ ਸਕਦੇ ਹੋ। ਅਚਾਰ ਤੁਹਾਨੂੰ ਪਹੁੰਚ ਵੀ ਕੀਤੀ ਜਾਂਦੀ ਹੈ ਅਚਾਰ ਦੀ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਗੱਲਬਾਤ ਕਰੀਏ, ਆਹ ਦੇਖੋ ਪਈ ਹੈ ਸਾਡੀ ਗੱਟਾ ਜਿਹੜਾ, ਇਹ ਸਸਤੀ ਖੁਰਾਕ ਵਾਲਾ ਹੀ ਹੈ, ਦੇਖ ਸਕਦੇ ਹੋ ਤੁਸੀਂ। ਇਹ ਸਸਤੀ ਖੁਰਾਕ ਵਾਲਾ ਗੱਟਾ ਪਿਆ ਜਿਹੜਾ ਸਾਹਮਣੇ ਹੈ, ਠੀਕ ਹੈ ਜੀ। ਤੇ ਇਹਨੂੰ ਮੈਂ ਤੁਹਾਨੂੰ ਕਿੱਥੋਂ ਲੈਣੀ ਹੈ ਜਾਂ ਕਿਵੇਂ, ਉਹ ਤੁਹਾਨੂੰ ਦੱਸ ਦਿੰਦੇ ਆ ਜੀ ਸਾਰੀ ਗੱਲਬਾਤ। ਇਹ ਖੁਰਾਕ ਤੁਸੀਂ ਜਿਵੇਂ ਮੰਡੀ ਹੁਣ ਲੱਗੂਗੀ, ਚੌਲ ਵਿਕਣਗੇ, ਉੱਥੇ ਝਾਰ ਹੁੰਦਾ ਜਿਹੜਾ, ਉਹ ਤੁਸੀਂ ਖਰੀਦ ਸਕਦੇ ਹੋ, ਜਾਂ ਸਾਫ਼ ਕੀਤਾ ਕਰਾਇਆ ਵੀ ਮਿਲ ਜਾਂਦਾ, ਪਰ ਜਿਹੜਾ ਮਿਲੇ 14-15 ਕੁ ਰੁਪਏ ਦਾ ਵਾਲਾ, ਠੀਕ ਹੈ ਜੀ, ਉਹ ਠੀਕ ਰਹੂ। ਜਾਂ ਤੁਸੀਂ ਪੂਰੀ ਢੇਰੀ ਖਰੀਦ ਲਓ ਮੰਡੀ ਦੇ ਵਿੱਚੋਂ ਕਿਸਾਨਾਂ ਤੋਂ, ਜਾਂ ਤੁਹਾਡੇ ਘਰ ਦਾ ਆਪਣਾ ਬਚ ਜਾਂਦਾ ਜਿਹੜਾ ਉਹ ਹੁੰਦਾ ਝਾਰ, ਚੌਲਾਂ ਦੀ ਕਿਣਕੀ ਵਗੈਰਾ ਜਿਹਦੇ ਵਿੱਚ ਚੌਲ ਹੁੰਦੇ ਨੇ, ਉਹ ਤੁਸੀਂ ਲੈ ਸਕਦੇ ਹੋ। ਜਦੋਂ ਕਣਕ ਦਾ ਸੀਜ਼ਨ ਹੁੰਦਾ, ਉਦੋਂ ਕਣਕ ਦਾ ਝਾਰ ਹੁੰਦਾ ਜਿਹੜਾ ਟੋਟਾ ਚੂਰਾ ਹੋਇਆ, ਉਹ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਮੱਕੀ ਦਾ ਟੋਟਾ ਮਿਲ ਜਾਂਦਾ, ਜਾਂ ਮੱਕੀ ਆਪਣੀ ਘਰ ਦੀ ਹੁੰਦੀ ਹੈ, ਚੂਰਾ ਹੋ ਗਿਆ, ਜਾਂ ਜਿਵੇਂ ਮੇਰੇ ਕੋਲ ਇਸ ਵਾਰੀ ਨਾ ਮੂੰਗੀ ਦਾ ਚੂਰਾ ਸੀਗਾ, ਉਹ ਕਿਸੇ ਕਿਸਾਨ ਤੋਂ ਹੀ ਲਿਆ ਸੀ ਆਪਾਂ। ਉਹਨਾਂ ਨੇ ਕੰਬਾਈਨ ਨਾਲ ਮੂੰਗੀ ਵੱਢੀ ਸੀ, ਉਹਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਮਤਲਬ ਟੁੱਟ ਗਈ ਸੀਗੀ, ਚੂਰਾ ਹੋ ਗਿਆ ਸੀ, ਉਹ ਆਪਾਂ ਖਰੀਦੀ ਸੀ। ਉਹ ਇਹਨਾਂ ਲਈ ਵੀ ਬਹੁਤ ਤਾਕਤ ਹੈ, ਆਂਡੇ ਉਂਡੇ ਜ਼ਿਆਦਾ ਦਿੰਦੀਆਂ ਨੇ ਉਹਦੇ ਨਾਲ। ਉਹ ਵੀ ਠੀਕ, ਉਹ ਕਣਕ ਵਾਲੇ ਰੇਟ ਮਿਲ ਗਈ ਸੀ। ਚਲੋ ਉਹਦਾ ਇਹ ਸੀ ਵੀ ਜਿਵੇਂ ਫੀਡ ਤਿਆਰ ਕਰਨੀ ਆ, ਉਹਦੇ 'ਚ ਆਪਾਂ ਵਰਤ ਸਕਦੇ ਹਾਂ, ਜਾਂ ਵੈਸੇ ਹੀ ਉਹਨੂੰ ਮੰਨ ਲਓ 100 ਬਾਰਡਰ ਨੂੰ 1 ਕਿੱਲੋ ਪਾਤੀ ਤਾਂ ਪ੍ਰੋਟੀਨ ਬਹੁਤ ਹੈ ਉਹਦੇ 'ਚ, ਇਹ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਮੱਕੀ ਵੀ ਹੋ ਗਈ ਜੀ, ਬਾਜਰਾ ਵਗੈਰਾ, ਇਹ ਚੀਜ਼ਾਂ ਤੁਸੀਂ ਸਸਤੀਆਂ ਮਿਲ ਜਾਂਦੀਆਂ ਨੇ, ਇਹ ਲੈ ਸਕਦੇ ਹੋ। ਤੇ ਹਰਾ ਚਾਰਾ ਪਾ ਦਿਆ ਕਰੋ, ਉਹ ਤਾਂ ਪਹਿਲਾਂ ਵੀ ਦੱਸਿਆ ਵੀ ਹਫ਼ਤੇ 'ਚ 2 ਦਿਨ ਤੁਸੀਂ ਪਾ ਸਕਦੇ ਹੋ। ਉਹਦੇ ਨਾਲ ਫੀਡ ਜਾਂ ਇਹ ਖੁਰਾਕ ਥੋੜ੍ਹੀ ਜਿਹੀ ਪਾ ਦਿਆ ਕਰੋ ਨਾਲ, ਠੀਕ ਹੈ ਜੀ। ਇਹ ਚੀਜ਼ਾਂ ਪਾ ਦਿਓ। ਇਹ ਚੀਜ਼ਾਂ ਜਿਹੜੀਆਂ ਜਿਵੇਂ ਆਹ ਤੁਹਾਨੂੰ ਮੈਂ ਥੈਲਾ ਦਿਖਾਇਆ, ਇਹ ਦੇਖ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਦੁਬਾਰਾ ਵੀ ਦਿਖਾ ਦਿੰਦੇ ਹਾਂ ਤੇ ਇਹਨੂੰ ਕੱਟ ਕਰਕੇ ਵੀ ਕੀ ਹੈਗਾ ਇਹਦੇ ਵਿੱਚ, ਤੇ ਇਹਦੇ ਫਾਇਦੇ ਹੋਰ ਵੀ ਤੁਹਾਨੂੰ ਦੱਸਣੇ ਨੇ ਵੀ ਕੀ ਕੀ ਫਾਇਦੇ ਨੇ, ਪਹਿਲਾਂ ਹੀ ਦੱਸ ਦਿੰਦੇ ਹਾਂ। ਚਲੋ ਇਹਦੇ ਫਾਇਦੇ ਇਹ ਨੇ, ਇਹਦੇ ਵਿੱਚੋਂ ਮਿੱਟੀ ਵੀ ਹੋਊਗੀ, ਰੋੜੀ ਵੀ ਹੋਊ, ਪੱਥਰ ਵੀ ਥੋੜ੍ਹਾ ਬਹੁਤਾ ਹੋ ਸਕਦਾ, ਉਹ ਖਾਣਗੀਆਂ ਮੁਰਗੀ ਦਾ ਆਂਡਾ, ਉਹਦੇ ਨਾਲ ਵੀ ਆਂਡਾ ਦੇਣ 'ਚ ਫਰਕ ਪੈਂਦਾ ਤੇ ਇਹਨਾਂ ਦੀ ਕੈਲਸ਼ੀਅਮ ਵਗੈਰਾ ਪੂਰੀ ਹੁੰਦੀ ਰਹਿੰਦੀ ਹੈ, ਹੋਰ ਚੀਜ਼ਾਂ। ਤੇ ਬਾਕੀ ਆਂਡੇ ਦੀ ਗੁਣਵੱਤਾ ਵੱਧਦੀ ਹੈ ਇਸ ਚੀਜ਼ ਖਾਣ ਨਾਲ। ਤੁਹਾਨੂੰ ਦਿਖਾਉਣਾ ਮੈਂ ਵੀ ਕਿਵੇਂ ਇਹਦਾ ਹੈਗਾ, ਠੀਕ ਹੈ ਜੀ। ਜਿਹੜਾ ਇਹ ਥੈਲਾ ਹੈ ਜੀ, ਇਹ ਖੁਰਾਕ ਵਾਲਾ ਹੀ ਹੈ, ਇਹ ਮੈਂ ਖਰੀਦ ਲਿਆ ਸੀਗਾ, ਕਾਫੀ ਇਹ ਖੁਰਾਕ ਖਰੀਦੀ ਹੈ ਮੈਂ। ਇਹ ਕਣਕ ਹੈ, ਇਹਦੇ ਵਿੱਚ ਬਰੀਕ ਸਰ੍ਹੋਂ ਸਰ੍ਹੋਂ ਵੀ ਹੁੰਦੀ ਹੈ, ਹੋਰ ਜੜੀ ਬੂਟੀਆਂ ਜਿਹੀਆਂ ਜਿਹੜੀਆਂ ਕਣਕ 'ਚ ਖੜ੍ਹੀਆਂ ਹੁੰਦੀਆਂ ਨੇ, ਉਹ ਹੁੰਦੀਆਂ ਨੇ ਜੀ। ਤੇ ਇਹ ਮੈਂ ਇੱਦਾਂ ਹੀ ਰੱਖਿਆ ਹੋਇਆ, ਇਹਦੇ ਵਿੱਚ ਜਿੰਨੀ ਲੋੜ ਆ ਉਹ ਖਾ ਲੈਂਦੀਆਂ ਨੇ। ਇਹਦੇ ਵਿੱਚੋਂ ਕੱਟ ਲਾ ਕੇ ਬਾਅਦ 'ਚ ਮੈਂ ਇਹ ਢੇਰੀ ਕਰ ਦੇਣਾ ਜੀ। ਹੁਣ ਤਾਂ ਚਲੋ ਦਿਖਾਉਣ ਲਈ ਮੈਂ ਇੱਦਾਂ ਰੱਖਿਆ ਸੀਗਾ, ਤੇ ਇਹਦੇ ਉਰੇ ਕੱਟ ਲਾ ਕੇ ਤੁਹਾਨੂੰ ਦਿਖਾ ਵੀ ਦਿੰਦੇ ਹਾਂ।
ਤੇ ਵੀ ਇਹਦੇ ਵਿੱਚ ਕੀ ਹੈ। ਤੇ ਇਹ ਬਹੁਤ ਹੀ ਵਧੀਆ, ਜਿਵੇਂ ਕਣਕ ਨਹੀਂ ਆਪਾਂ ਤੂੜੀ ਵਾਲੀ ਮਸ਼ੀਨ ਜਿਹੜੀ ਕਣਕ ਦਾ ਉਹ ਕਰਦੀ ਹੁੰਦੀ ਹੈ, ਝਾੜ ਬਚ ਜਾਂਦਾ ਕਣਕ ਵਾਲੀ, ਵੱਢਣ ਤੋਂ ਬਾਅਦ ਤੂੜੀ ਬਣਾਉਂਦੇ ਆਪਾਂ, ਉਹਦੇ ਚੋਂ ਮਸ਼ੀਨ ਚੋਂ ਨਹੀਂ ਨਿਕਲਦੀ, ਉਹ ਚੀਜ਼ ਹੈ ਇਹ। ਦੇਖੋ ਕਣਕ ਹੈ ਨਾ ਬਹੁਤ ਵਧੀਆ, ਬਾਕੀ ਵਿੱਚ ਹੋਰ ਚੀਜ਼ਾਂ ਨੇ, ਵਿੱਚ ਸਰ੍ਹੋਂ ਵੀ ਹੋ ਜਾਂਦੀ ਹੈ, ਠੀਕ ਹੈ, ਵਿੱਚ ਹੀ ਹੋਰ ਜੜੀ ਬੂਟੀਆਂ ਜਿਹੀਆਂ ਜਿਹੜੀਆਂ, ਗੁੱਲੀ ਡੰਡਾ ਵੀ ਹੋਊਗਾ ਇਹਦੇ ਵਿੱਚ, ਆਂਡੇ ਗਰਮੀ ਲਸਣ ਦੀ ਤਰ੍ਹਾਂ ਕੰਮ ਕਰੂ ਗੁੱਲੀ ਡੰਡੇ ਨੇ, ਠੀਕ ਹੈ। ਇਹ ਚੀਜ਼ਾਂ ਨੇ ਜਿਹੜੀਆਂ, ਇਹ ਤੁਸੀਂ ਬਹੁਤ ਸਸਤੀ ਮਿਲ ਜਾਂਦੀ ਹੈ ਇਹ, ਠੀਕ ਹੈ ਜੀ। ਇਹ ਤੁਸੀਂ ਦੇਖੋ, ਇਹ 10-11 ਰੁਪਏ ਨੂੰ ਕੋਈ ਬਹੁਤਾ ਜ਼ਿਆਦਾ ਗੱਲ ਨਹੀਂ ਹੋਣੀ ਹੈਗਾ ਕਿ 10 ਰੁਪਏ ਮਿਲੀ ਹੋਈ ਹੈ ਮੈਨੂੰ ਕਿੱਲੋ ਦੇ ਹਿਸਾਬ ਨਾਲ, ਠੀਕ ਹੈ ਜੀ, 9-10 ਰੁਪਏ। ਆਹ ਲਓ ਕਣਕ ਹੈ, ਠੀਕ ਹੈ। ਇਹ ਮੈਂ ਇਹਨਾਂ ਨੂੰ ਪਾਉਂਦਾ ਰਹਿਣਾ। ਤੇ ਇਹ ਗੱਟਾ ਹੁਣ ਆਪਾਂ ਢੇਰੀ ਵੀ ਕਰ ਦੇਣਾ ਤੇ ਇੱਦਾਂ ਵੀ ਅੱਜ ਦੇਖਦੇ ਹਾਂ, ਅੱਜ ਇੱਦਾਂ ਨਵਾਂ ਫਾਰਮੂਲਾ ਵਰਤਦੇ ਹਾਂ, ਇੱਦਾਂ ਹੀ ਰੱਖਾਂਗੇ ਇਹਨੂੰ, ਠੀਕ ਹੈ ਜੀ। ਕੱਟ ਲਾ ਤੀ। ਇਹ ਆਹ ਦੇਖੋ, ਦੇਖਦੇ ਹਾਂ ਇੱਥੋਂ ਹੀ ਮੁਰਗੀਆਂ ਖਾ ਲੈਣਗੀਆਂ ਅੱਜ। ਚਲੋ ਬਈ ਖਾ ਲਓ, ਅੱਜ ਤੁਹਾਨੂੰ ਖੁੱਲ੍ਹਾ ਸੱਦਾ ਦੇਤਾ। ਤੇ ਆਪਣੀ ਬਲੈਕ ਐਸਟਰਾਲੋਪ ਮੁਰਗੀ ਹੈ ਤੇ RIR ਵੀ ਹੈਗੀ ਇਹਦੇ ਵਿੱਚ। RIR ਮੁਰਗੀ ਦੀ ਬੁਕਿੰਗ ਕਰਾ ਸਕਦੇ ਹੋ ਜਿੰਨੀ ਵੀ ਕਿਸੇ ਨੂੰ ਲੋੜ ਹੈ। ਬਲੈਕ ਐਸਟਰਾਲੋਪ ਤੇ ਵੀਡੀਓ ਕਰਾਂਗੇ ਵੀ ਆਂਡਾ ਕਿਹੜੀ ਵੱਧ ਦਿੰਦੀ ਹੈ, RIR ਦਿੰਦੀ ਹੈ ਜਾਂ ਬਲੈਕ ਐਸਟਰਾਲੋਪ। ਇਹ ਤੇ ਅਗਲੀ ਵੀਡੀਓ ਇਸ ਵਿਸ਼ੇ ਤੇ ਹੋਊਗੀ। ਅੱਜ ਦੀ ਤਾਂ ਚਲੋ ਖੁਰਾਕ ਤੇ ਹੀ ਆਪਣਾ ਦੂਜਾ ਪਾਰਟ ਬਣਾਤਾ ਆਪਾਂ। ਤੇ ਦੇਖੋ ਬਹੁਤ ਸ਼ਾਈਨਿੰਗ ਹੈ ਮੁਰਗੀ ਦੇ ਉੱਪਰ, ਠੀਕ ਹੈ ਜੀ। ਦੇਖੋ ਤੇ ਹੁਣ ਇਹਨਾਂ ਨੇ ਜਿੰਨੀ ਲੋੜ, ਬਾਕੀ ਇਹਦੇ ਵਿੱਚ ਜਿਹੜੇ ਤੱਤ ਨੇ ਜਿਵੇਂ ਰੋੜੀ ਹੋ ਗਈ, ਮਿੱਟੀ ਘੱਟਾ ਹੋ ਗਿਆ, ਹੋਰ ਇਹ ਜਿੰਨੀ ਵੀ ਖਾਂਦੇ ਨੇ ਔਰਗੈਨਿਕ ਆਂਡਾ ਦੇਣਗੇ ਇਹ ਬਰਡ। ਇਹ ਚੀਜ਼ ਹੈ, ਮੈਂ ਇਹੀ ਤਿਆਰ ਖਵਾ ਰਿਹਾ, ਫੀਡ ਨਹੀਂ ਆਪਾਂ ਪਾ ਰਹੇ। ਤੇ ਜਿਹੜੀ ਮੁਰਗੀ ਆਪਾਂ ਸੇਲ ਕਰਦੇ ਹਾਂ ਉਹ ਆਪਾਂ ਇਹਦੇ 'ਤੇ ਹੀ ਰੱਖੀ ਹੁੰਦੀ ਹੈ, ਬਾਅਦ 'ਚ ਅਗਲਾ ਕੁਛ ਵੀ ਪਾ ਸਕਦਾ, ਉਹ ਅਗਲੇ ਦੀ ਮਰਜ਼ੀ ਹੈ, ਹੈ ਨਾ ਜੀ। ਤੇ ਕਿੰਨੀ ਸ਼ਾਈਨਿੰਗ ਹੈ ਮੁਰਗੀ 'ਤੇ। ਬਲੈਕ ਐਸਟਰਾਲੋਪ ਦਾ ਇਹ ਆ ਰਿਹਾ ਹੁਣ ਰੁਝਾਨ, ਸ਼ੁਰੂਆਤੀ ਰੁਝਾਨ ਕਹਿੰਦੇ ਨੇ ਵੀ ਆਂਡਾ ਵੱਧ ਦਿੰਦੀ ਹੈ ਇਹ RIR ਤੋਂ, ਉਹ ਆਪਾਂ ਦੇਖ ਲਾਂਗੇ। ਇਹ RIR ਵੀ ਵਿੱਚ ਇਹ ਇੱਕ ਦਿਨ ਦਾ ਚੂਚਾ ਆਪਣਾ ਪਾਲਿਆ ਹੋਇਆ, ਇਹ ਆਪਾਂ ਐਵਰੇਜ ਕੱਢਾਂਗੇ ਇਹਦੀ ਵੀ ਕਿੰਨਾ ਆਂਡਾ ਦਿੰਦੀ ਹੈ ਇਹ, ਠੀਕ ਹੈ। 100 ਬਰਡ ਮੇਰਾ ਰੱਖਿਆ ਹੋਇਆ ਇਹ। ਤੇ ਬਾਕੀ ਬੱਕਰੇ ਮੁਰਗੇ ਦਾ ਅਚਾਰ ਜਿਨ੍ਹਾਂ ਨੂੰ ਲੋੜ ਆ ਉਹ ਲੈ ਸਕਦੇ ਹੋ। RIR ਮੁਰਗੀ ਸੇਲ ਹੈ ਆਪਣੇ ਕੋਲੇ, ਉਹ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਚੂਚੇ ਦੀ ਲੋੜ ਹੈ, RIR ਜਾਂ ਬਲੈਕ ਐਸਟਰਾਲੋਪ ਦਾ ਚੂਚਾ ਵੀ ਸੇਲ ਹੈ ਆਪਣੇ ਕੋਲੇ, ਚੂਚਾ ਵੀ ਮਿਲ ਜੂਗਾ ਤੁਹਾਨੂੰ, ਠੀਕ ਹੈ ਜੀ। ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਦੇ ਰਿਹਾ ਕਰੋ।
ਤੇ ਬਾਕੀ ਅਗਲੀ ਗੱਲਬਾਤ ਆਪਾਂ ਕਰਦੇ ਹਾਂ। ਹਾਂਜੀ, ਤੇ ਇਹਦੇ 'ਚ ਕੀ ਹੈ, ਇਹਦੇ ਨਾਲ ਨਾ ਬਰਡ ਹੁਣ ਖੁੱਲ੍ਹੇ ਡੁੱਲੇ ਰੱਖੇ ਹੋਏ ਨੇ ਆਪਣੇ, ਖੁੱਲ੍ਹੇ ਡੁੱਲੇ ਫਿਰਦੇ ਨੇ, ਪੂਰੇ ਐਨ ਐਸ ਕਰਦੇ ਨੇ ਤੇ ਮਨ ਮਰਜ਼ੀ ਦੀ ਇਹ ਖੁਰਾਕ ਖਾਂਦੇ ਨੇ। ਦੇਖੋ, ਗੱਟੇ ਨੂੰ ਚੁੰਬੜੇ ਹੋਏ ਨੇ, ਠੀਕ ਹੈ ਜੀ। ਤੇ ਇਹਦਾ ਆਂਡਾ ਵੀ ਔਰਗੈਨਿਕ ਹੈ, ਆਪਾਂ ਸੇਲ ਵੀ ਕਰਾਂਗੇ ਤੇ ਇਹਦੇ ਤੋਂ ਆਪਾਂ ਚੂਚਾ ਵੀ ਕੱਢਾਂਗੇ ਆਪਣੀ ਹੈਚਰੀ 'ਚ ਲਾ ਕੇ ਨਾ। ਇਹ ਬਲੈਕ ਐਸਟਰਲੋਪ ਪੇਰੈਂਟ ਬਰਡ ਹੋਰ ਵੀ ਪਾਲੇ ਹੋਏ ਨੇ ਆਪਣੇ, ਠੀਕ ਹੈ ਜੀ। ਇੱਥੇ ਇਹ ਆਪਾਂ ਪ੍ਰੈਕਟੀਕਲ ਲਈ ਹੈ ਇਹ ਵੀ ਕਿੰਨਾ ਆਂਡਾ ਦਿੰਦੀ ਹੈ, ਉਹਦਾ ਸਾਰਾ ਤੁਹਾਨੂੰ ਫਿਰ ਦੱਸਾਂਗੇ ਵੀ ਕਿੰਨੇ ਟਾਈਮ 'ਚ ਕਿੰਨੀਆਂ ਮੁਰਗੀਆਂ ਨੇ, ਵੀ ਇੱਕ ਦਿਨ ਦਾ ਕਿੰਨਾ ਆਂਡਾ ਦਿੰਦੀ, ਮਤਲਬ ਇੱਕ ਡੇਲੀ ਆਂਡਾ ਦਿੰਦੀ ਹੈ, ਹਫਤੇ 'ਚ ਕਿੰਨੇ ਆਂਡੇ ਨੇ, ਸਾਲ 'ਚ ਕਿੰਨੇ ਆਂਡੇ ਇੱਕ ਮੁਰਗੀ ਦਿੰਦੀ ਹੈ। ਇਹ ਆਪਾਂ ਐਵਰੇਜ ਕੱਢਣੀ ਹੈ ਜੀ ਇਹਦੀ। ਤੇ ਬਾਕੀ ਇਹਦਾ ਜੋ ਵੀ ਆਂਡਾ ਹੋਊਗਾ ਔਰਗੈਨਿਕ ਇਹ, ਇਹਦੇ ਤੋਂ ਆਪਾਂ ਚੂਚਾ ਵੀ ਕਢਾਉਣਾ ਹੈ, ਠੀਕ ਹੈ, ਉਹ ਵੀ ਆਪਾਂ ਸੇਲ ਕਰਾਂਗੇ। ਤੇ ਬਾਕੀ ਆਂਡਾ ਜਿਹੜਾ ਹੈਗਾ ਸਰੀਰ ਲਈ ਬਹੁਤ ਵਧੀਆ। ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਬਿਮਾਰੀਆਂ ਗੋਡਿਆਂ ਦੀਆਂ, ਹੋਰ ਦਿੱਕਤਾਂ ਆਉਂਦੀਆਂ ਨੇ, ਮਲਟੀ ਵਿਟਾਮਿਨਾਂ ਦੀ ਘਾਟ ਆਉਂਦੀ ਹੈ ਸਰੀਰ ਦੇ ਵਿੱਚ। ਉਹਦੇ ਲਈ ਇਹ ਹੈ ਵੀ ਦੋ ਨਹੀਂ ਵੀ ਜੇ ਖਾਣੇ ਤਾਂ ਇੱਕ ਆਂਡਾ ਦੇਸੀ ਡੇਲੀ ਜ਼ਰੂਰ ਖਾਣਾ ਚਾਹੀਦਾ, ਠੀਕ ਹੈ ਜੀ। ਜੇ ਕੜਕਨਾਥ ਦਾ ਮਿਲ ਹੋਵੇ ਤਾਂ ਜ਼ਿਆਦਾ ਵਧੀਆ, ਨਹੀਂ ਬਲੈਕ ਆਸਟਰੋਲੋਪ ਦਾ ਵੀ ਕੈਸਟਰੋਲ ਘੱਟ ਹੈ ਇਹਦੇ ਵਿੱਚ, ਬਲੈਕ ਐਸਟਰੋਲੋਪ ਦੇ ਆਂਡੇ 'ਚ ਕੜਕਨਾਥ ਦੀ ਤਰ੍ਹਾਂ ਹੀ ਹੈ ਇਹ। ਤੇ ਇਹ ਬਹੁਤ ਵਧੀਆ ਆਂਡਾ, ਇਹ ਦੋ ਆਂਡੇ ਖਾਓ ਡੇਲੀ ਤੁਸੀਂ ਉਬਾਲ ਕੇ, ਤੇ ਬਹੁਤ ਹੀ ਵਧੀਆ ਚੀਜ਼ ਹੈ, ਠੀਕ ਹੈ ਜੀ। ਤੇ ਆਹ ਖੁਰਾਕ ਜਿਹੜੀ ਮੈਂ ਤੁਹਾਨੂੰ ਦੱਸੀ ਹੈ, ਇਹ ਦਾਣਾ ਮੰਡੀਆਂ ਦੇ ਵਿੱਚ ਮਿਲ ਜੂਗੀ, ਜਾਂ ਉੱਥੇ ਜਿਹੜੇ ਸਾਫ਼ ਸਫਾਈ ਕਰਦੇ ਨੇ ਮੰਡੀ 'ਚ, ਬਾਅਦ 'ਚ ਮੰਡੀ ਬੰਦ ਹੋਈ ਤੋਂ ਵੀ ਆਉਂਦੇ ਰਹਿੰਦੇ ਨੇ, ਉਹ ਸਾਰੇ ਇਹ ਚੀਜ਼ਾਂ ਦੇ ਜਾਂਦੇ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਨਾਲੇ ਉਹਨਾਂ ਨੂੰ ਸੌਖਾ, ਆਪਾਂ ਉਹਨਾਂ ਦੀ ਇੱਕ ਤਰ੍ਹਾਂ ਮਦਦ ਕਰ ਦਿੰਦੇ ਹਾਂ ਚੱਕਣ ਧਰਨ 'ਚ, ਤੇ ਮੰਡੀ 'ਚ ਉਹਨਾਂ ਦਾ ਕੋਈ ਮੁੱਲ ਨਹੀਂ ਮਿਲਦਾ, ਆਪਾਂ ਜਾਇਜ਼ ਰੇਟ ਉਹਨਾਂ ਨੂੰ ਦੇ ਦਿੰਦੇ ਹਾਂ। ਤੇ ਉਸ ਤੋਂ ਬਾਅਦ ਚੱਕੀਆਂ ਤੋਂ ਵੀ ਮਿਲ ਜਾਂਦਾ ਇਹ ਆਟਾ। ਚੱਕੀ 'ਤੇ ਜਦੋਂ ਸਫਾਈ ਕਰਾਉਂਦੇ ਨੇ ਕੁਛ ਸਾਡੇ ਵੀਰ, ਉਹਨਾਂ ਨੂੰ ਵੀ ਦੇ ਦਿੰਦੇ ਨੇ ਵੀ ਤੁਸੀਂ ਖਰੀਦ ਲਓ। ਆਹ ਮੈਂ ਚੱਕੀ ਤੋਂ ਖਰੀਦਿਆ ਹੋਇਆ, ਜਿਹੜੀ ਆਹ ਗੱਟੇ ਨੇ ਜੀ, ਆਟਾ ਚੱਕੀ ਤੋਂ ਖਰੀਦਿਆ ਹੋਇਆ। ਤੇ ਬਾਕੀ ਘਰ ਦਾ ਵੀ ਹੋ ਜਾਂਦਾ, ਠੀਕ ਹੈ। ਹੁਣ ਤਾਂ ਚਲੋ ਮੈਂ ਖੇਤੀ ਠੇਕੇ 'ਤੇ ਦਿੰਦਾ, ਪਹਿਲਾਂ ਘਰ ਦਾ ਹੋ ਜਾਂਦਾ ਹੁੰਦਾ ਸੀ, ਚੌਲਾਂ ਦਾ ਵੀ, ਕਣਕ ਦਾ ਵੀ। ਤੁਸੀਂ ਚੌਲਾਂ ਦਾ ਵੀ ਖਰੀਦ ਸਕਦੇ ਹੋ, ਉਹਨੂੰ ਮਿਕਸ ਕਰਕੇ ਪਾਈ ਜਾਇਓ। ਜੇ ਨਹੀਂ ਵੀ ਹੋਰ ਕੋਈ ਤਾਂ ਫੀਡ 'ਚ ਮਿਕਸ ਕਰਕੇ, ਹਰੇ ਚਾਰੇ 'ਚ ਮਿਕਸ ਕਰਕੇ ਪਾਈ ਜਾਇਓ, ਠੀਕ ਹੈ। ਇਹ ਤੁਸੀਂ ਖੁਰਾਕ ਨਾਲ ਪੈਸਾ ਵਧੀਆ ਬਣੂਗਾ ਤੇ ਆਂਡਾ ਜ਼ਿਆਦਾ ਦੇਣਗੀਆਂ ਮੁਰਗੀਆਂ। ਤੇ ਨਾਲ ਮਲਟੀ ਸਟਾਰ ਪਾਈ ਜਾਇਆ ਕਰੋ, ਬਰਮਰਾਲ ਪਾਈ ਜਾਇਆ ਕਰੋ, ਭਾਵੇਂ ਡੇਲੀ ਵੀ ਪਾ ਦਿਆ ਕਰੋ 10 ml ਬਰਮਰਾਲ ਜਾਂ ਮਲਟੀ ਸਟਾਰ 100 ਬਰਡ ਨੂੰ, ਕਿਉਂਕਿ ਉਹ ਫੀਡ ਸਪਲੀਮੈਂਟ ਹੀ ਹੈ ਤੇ ਉਹ ਬਹੁਤ ਵਧੀਆ ਆਂਡਾ ਦੇ, ਉਹਦੇ ਨਾਲ ਸਾਈਨਿੰਗ ਆਉਂਦੀ ਹੈ ਬਰਡ 'ਤੇ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਵੀਰ ਨੇ ਮੁਰਗੇ ਖਰੀਦਣੇ ਨੇ, ਸਾਡੇ ਕੋਲੇ ਮੁਰਗੇ ਹੈਗੇ ਨੇ, ਅਸੀਂ ਮੁਰਗੇ ਸੇਲ ਵੀ ਕਰਾਂਗੇ ਤੇ ਮੁਰਗੇ ਦਾ ਅਚਾਰ ਵੀ ਪਾਵਾਂਗੇ, ਦੇਸੀ ਮੁਰਗੇ ਦਾ ਤੇ ਬੱਕਰੇ ਦਾ, ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਤੇ ਨਿਮਰਤਾ ਸਹਿਤ ਬੇਨਤੀ ਹੈ ਜੀ ਸਾਰਿਆਂ ਨੂੰ, ਵੀਰਾਂ ਨੂੰ। ਤੇ ਆਪਾਂ ਹੁਣ ਖੁੱਲ੍ਹੇ ਮੈਦਾਨ 'ਚ ਆ ਗਏ। ਇੱਕ ਵਾਰ ਤਾਂ ਮਨ ਜਿਹਾ ਟੁੱਟ ਗਿਆ ਸੀ ਆਪਣਾ ਜਦੋਂ ਚੈਨਲ ਬੰਦ ਕਰਤਾ ਸੀ, ਸਾਰਾ ਉਹਦੇ 'ਤੇ ਸਬਸਕ੍ਰਾਈਬਰ ਵੀ 1300-1400 ਹੋਇਆ ਹੋਇਆ ਸੀ ਅਤੇ ਆਪਣੀਆਂ 248, ਸ਼ਾਇਦ 250 ਵੀਡੀਓ ਪਾਈ ਹੋਈ ਸੀ। ਉਹ ਜਦੋਂ ਬੰਦ ਕੀਤਾ ਗਿਆ, ਰਿਮੂਵ ਕਰਤਾ ਸੀਗਾ, ਆਪਣਾ ਹੋ ਗਿਆ ਸੀ, ਚਲੋ ਕਿਵੇਂ ਵੀ ਹੋਇਆ ਜਾਂ ਕਿਸੇ ਨੇ ਕਰਾਇਆ, ਉਸ ਤੋਂ ਬਾਅਦ ਮਨ ਟੁੱਟ ਗਿਆ ਸੀ, ਮੈਂ ਬੰਦ ਹੀ ਕਰਨ ਬਾਰੇ ਸੋਚ ਲਈ। ਤੇ ਹੁਣ ਹੌਸਲਾ ਤੁਸੀਂ ਪਿਆਰ ਦਿੱਤਾ ਅਤੇ ਪੂਰੀ ਹੈਲਪ ਕਰ ਰਹੇ ਹੋ। ਹੁਣ ਆਪਾਂ ਪੂਰੇ ਖੁੱਲ੍ਹੇ ਤੌਰ 'ਤੇ ਮੈਦਾਨ 'ਚ ਆ ਅਤੇ ਤੁਹਾਡੇ ਨਾਲ ਆ, ਪੂਰੀ ਜਾਣਕਾਰੀ ਦਿੰਦੇ ਰਹਾਂਗੇ। ਕੋਈ ਵੀ ਲੋੜ ਹੈ ਕਮੈਂਟ ਕਰਕੇ ਦੱਸਿਓ ਅਤੇ ਇਸ ਖੁਰਾਕ ਬਾਰੇ ਦੱਸਿਓ, ਸਾਰੇ ਵੀਰ ਦੱਸਿਆ ਕਰੋ, ਕਿਉਂਕਿ ਜਿਹੜੇ ਕਮੈਂਟ ਕਰਦੇ ਹੋ ਵੀਰ ਉਹਨਾਂ ਦਾ ਧੰਨਵਾਦ ਹੈ। ਅਤੇ ਦੇਖ ਸਕਦੇ ਹੋ ਤੁਸੀਂ ਖੁਰਾਕ ਮੁਰਗੀਆਂ ਖਾ ਰਹੇ ਨੇ। ਮੈਨੂੰ ਇਹ ਵੀ ਇਹਦੇ ਵਿੱਚੋਂ ਜਿੰਨੀ ਲੋੜ ਹੈ ਖਾਈ ਜਾਣ। ਇੱਧਰ ਇੱਕ ਪਾਸੇ ਕੱਟ ਹੋਰ ਲਾ ਦਿੰਦੇ ਹਾਂ ਆਪਾਂ ਅਤੇ ਖਾਈ ਜਾਣਗੀਆਂ। ਅਤੇ ਇਹ ਸਸਤੀ ਖੁਰਾਕ ਜਾਣੀ ਜੇ ਆਪਾਂ ਪਾਈਏ ਫਿਰ ਆਪਾਂ ਨੂੰ ਵੱਧ ਬਚਤ ਹੈ। ਫੀਡ ਹੈ ਜਿਹੜੀ, ਫੀਡ 28 ਰੁਪਏ ਕਿੱਲੋ ਆਪਾਂ ਨੂੰ ਪੈ ਜਾਂਦੀ ਹੈ, ਅਤੇ ਜੇ ਆਪਾਂ 14-15 ਰੁਪਏ ਕਿੱਲੋ ਵੀ ਲਈਏ ਤਾਂ ਅੱਧੀ ਬਚਤ ਹੋ ਜੂਗੀ ਅਤੇ ਆਂਡਾ ਇਹਦੇ ਨਾਲ ਵਧੀਆ ਦੇਣਗੇ। ਇਹਦੇ ਨਾਲ ਤੁਸੀਂ ਮਲਟੀ ਸਟਾਰ ਡੇਲੀ ਪਾਈ ਜਾਇਓ ਜੀ, ਬਸ ਇੰਨਾ ਕੁ ਕੰਮ ਕਰ ਲਿਓ, ਅਤੇ ਜਾਂ ਬਿਮਰਾਲ ਡੇਲੀ ਪਾਈ ਜਾਇਓ 10 ml 100 bird ਨੂੰ, ਅਤੇ ਫਿਰ ਦੇਖਿਓ ਕੀ ਰਿਜ਼ਲਟ ਮਿਲਦਾ ਤੁਹਾਨੂੰ, ਬਹੁਤ ਹੀ ਵਧੀਆ ਰਿਜ਼ਲਟ ਮਿਲੂਗਾ। ਅਤੇ ਆਪਣੀਆਂ ਦੇਖੋ ਬਲੈਕ ਐਸਟਰੋਲੋਪ ਮੁਰਗੀਆਂ ਨੇ, ਇਹ ਬਹੁਤ ਹੀ ਵਧੀਆ ਬਰੀਡ ਹੈ।